ਤੇ ਤੁਹਾਨੂੰ ਮੁਬਾਰਕਾਂ।
ਬਹੁਤ ਬਹੁਤ thank ਹਾਂਜੀ ਹਾਂਜੀ।
ਨਵੀਂ ਸ਼ਾਪ ਦੀਆਂ।
ਜੈ ਮਾਤਾ ਦੀ ਦੋਸਤੋ, ਜਗਦੀਪ ਵੀਰ ਜੀ ਸਾਡੇ ਸਰਪੰਚ ਸਾਹਿਬ ਲਹਿਲ ਤੋਂ, ਸਤਿਕਾਰਯੋਗ ਔਰ ਬਹੁਤ ਹੀ ਵਧੀਆ ਸ਼ਖਸੀਅਤ, ਅਕਾਲੀ ਦਲ ਬਹੁਤ ਏਰੀਏ ਦੇ ਬਹੁਤ ਵੱਡੇ ਲੀਡਰ ਨੇ ਸਾਡੇ ਅਕਾਲੀ ਦਲ ਵੱਲੋਂ। ਇਹ ਬਹੁਤ ਸ਼ਾਨਦਾਰ ਨੇ ਬੰਦੇ, ਬਹੁਤ ਸ਼ਾਨਦਾਰ। ਇੱਕ ਵਿਸ਼ਵਾਸ ਦੀ ਗੱਲ ਹੁੰਦੀ ਆ, ਮਤਲਬ ਮਿਲਣ ਆਏ ਮੈਨੂੰ, ਇੱਕ ਤਾਂ ਨਵੀਂ ਦੁਕਾਨ ਦੇ ਮਤਲਬ ਮਹੂਰਤ ਦੀਆਂ ਇਹ ਮੈਨੂੰ ਵਧਾਈਆਂ ਦੇਣ ਆਏ ਨੇ, ਬਾਕੀ ਬੈਠ ਕੇ ਚਾਹ ਪਾਣੀ ਪੀਤਾ ਹੈ ਨਾ, ਔਰ ਨਾਲ ਇਹਨਾਂ ਨੂੰ ਇੱਕ ਸੈੱਟ ਪਸੰਦ ਆਇਆ ਬੇਟੇ ਵਾਸਤੇ। ਇੱਕ ਵਿਸ਼ਵਾਸ ਹੁੰਦਾ, ਕਹਿੰਦੇ ਦੀਪਕ ਵੀਰ ਕੇ ਸੈੱਟ ਤਾਂ ਬਹੁਤ ਜਗ੍ਹਾ ਤੋਂ ਦੇਖਦੇ ਆ ਜਾਂ ਲੈਣ ਨੂੰ ਵੀ ਦਿਲ ਕਰਦਾ, ਪਰ ਇੱਕ ਜਿਹੜਾ ਵਿਸ਼ਵਾਸ ਹੁੰਦਾ ਉਹ ਇੱਥੇ ਆ ਕੇ ਮਤਲਬ ਉਹ ਹੁੰਦਾ, ਪੂਰਾ ਹੁੰਦਾ ਹੈ ਨਾ। ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਗੱਲਬਾਤ ਹੈ, ਬਾਕੀ ਵੀਰ ਜੀ ਦੱਸਣਗੇ। ਹਾਂਜੀ ਵੀਰ ਜੀ।
ਦੀਪਕ ਵੀਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਮੁਬਾਰਕਾਂ।
ਬਹੁਤ ਬਹੁਤ thank ਹਾਂਜੀ ਹਾਂਜੀ।
ਨਵੀਂ ਸ਼ਾਪ ਦੀਆਂ। ਇੱਥੇ ਆ ਕੇ ਰੂਹ ਖੁਸ਼ ਹੋ ਗਈ।
ਕਿਆ ਬਾਤ।
ਤੇ ਤੁਹਾਡੇ ਦਰਸ਼ਨ ਕਰਕੇ ਜਿਹੋ ਜਿਹੇ ਮੈਂ ਸਮਝਦਾ ਵੀ ਪ੍ਰਮਾਤਮਾ ਦੇ ਦਰਸ਼ਨ ਕਰਤੇ, ਜਿਹੋ ਜਿਹੇ ਦੀਪਕ ਦੇ ਦਰਸ਼ਨ ਕਰ, ਬੜੀ ਨਿੱਘੀ ਰੂਹ ਦੇ ਮਾਲਕ ਨੇ।
Thank you ਜੀ, thank you.
ਤੇ ਬਾਕੀ ਗੱਲ ਤੁਹਾਡੀ ਡਿਲੀਵਰੀ ਦੀ ਆ ਵੀ ਆਏ ਤਾਂ ਤੁਹਾਡੇ ਕੋਲ ਚਾਹ ਛਕਣ ਸੀ ਤੇ ਤੁਹਾਨੂੰ ਮੁਬਾਰਕਾਂ ਦੇਣ ਸੀ, ਬੇਟਾ ਨਾਲ ਸੀ, ਉਹ ਕਹਿੰਦਾ ਕੁਦਰਤੀ ਫੋਨ ਵੀ ਮੈਂ ਦੇਖਣਾ। ਤੇ ਵੀਰ ਦੀ ਖੂਬੀ ਇਹ ਆ ਵੀ ਵੀਰ ਪੈਸੇ ਨਹੀਂ ਦੇਖਦਾ, ਬੰਦੇ ਦੇਖਦਾ।
ਕਿਆ ਬਾਤ ਹੈ।
ਵੀਰ ਦੀ ਇਹ ਕੁਆਲਿਟੀ ਆ ਤੇ ਹਮੇਸ਼ਾ ਇਹਨਾਂ ਕੋਲ ਆ ਕੇ ਦਿਲ ਖੁਸ਼ ਹੋ ਜਾਂਦਾ। ਇੱਕ ਵਾਰ ਫੇਰ ਵੀਰ ਨੂੰ ਮੁਬਾਰਕਾਂ ਬਹੁਤ ਬਹੁਤ, ਪ੍ਰਮਾਤਮਾ ਹਮੇਸ਼ਾ ਆਪ ਨੂੰ ਚੜ੍ਹਦੀ ਕਲਾ ਬਖਸ਼ੇ।
ਜੈ ਹੋ, ਜੈ ਹੋ, ਜੈ ਮਾਤਾ ਦੀ।
ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ, thank you, thank you.